ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਮੇਰਾ ਪਿੰਡ ਸਰਥਲੀ ਹੈ, Ropar district. Government high school Raipur ਤੋਂ ਆਪਣੀ 10ਵੀਂ ਕਲਾਸ ਕੀਤੀ। ਉੱਥੇ ਤੋਂ ਨਹੀਂ ਮੈਨੂੰ ਮੈਰੀਟੋਰੀਅਸ ਸਕੂਲ ਮੋਹਾਲੀ ਦਾ ਐਂਟਰੈਂਸ ਐਗਜ਼ਾਮ ਭਰਾਇਆ। ਫਿਰ ਮੈਂ ਉਹ ਐਂਟਰੈਂਸ ਐਗਜ਼ਾਮ ਦੇ ਕੇ ਕਲੀਅਰ ਕਰਤਾ ਐਂਟਰੈਂਸ ਐਗਜ਼ਾਮ, ਤਾਂ ਮੈਨੂੰ ਮੈਰੀਟੋਰੀਅਸ ਸਕੂਲ ਮੋਹਾਲੀ ਵਿਖੇ ਨੋਨ ਮੈਡੀਕਲ ਦੀ ਸੀਟ ਮਿਲ ਗਈ। ਤਾਂ ਫਿਰ ਮੈਂ ਆਪਣੀ 2 ਸਾਲ 11th ਅਤੇ 12th ਉੱਥੇ ਕੀਤੀ ਅਤੇ ਮੈਨੂੰ ਉੱਥੇ ਦੇ ਹੀ ਟੀਚਰਸ ਨੇ ਜੇ.ਈ. ਲਈ ਤਿਆਰ ਕੀਤਾ। ਉੱਥੇ ਦੇ ਉਹਨੇ ਮੈਨੂੰ ਬੁੱਕਸ ਦਿੱਤੀਆਂ ਪੜ੍ਹਨ ਲਈ, ਮੈਂ ਉਹਨਾਂ ਨਾਲ ਉੱਥੇ ਤੋਂ ਹੀ ਤਿਆਰੀ ਕੀਤੀ ਸਾਰੀ। ਉੱਥੇ ਤੋਂ ਹੋਸਟਲ ਦਾ ਆਪਣਾ ਟਾਈਮ ਟੇਬਲ ਬਣਾਇਆ ਹੋਇਆ ਸੀ ਅਸੀਂ। ਸਾਡਾ ਗੇਮ ਪੀਰੀਅਡ ਦਾ ਅਲੱਗ ਟਾਈਮ ਟੇਬਲ ਹੁੰਦਾ ਸੀ ਅਤੇ ਸ਼ਾਮ ਨੂੰ ਟੀਚਰਸ ਆਉਂਦੇ ਸੀ ਅਤੇ ਸਾਨੂੰ ਕੋਈ ਡਾਊਟ ਹੁੰਦਾ ਤਾਂ ਅਸੀਂ ਉਹਨਾਂ ਨੂੰ ਪੁੱਛ ਲੈਂਦੇ ਸੀ। ਉਹਨੇ ਸਾਨੂੰ ਬੁੱਕਸ ਵੀ ਦਿੱਤੀਆਂ ਹੁੰਦੀਆਂ ਜੇ.ਈ. ਦੀ, ਆਪਾਂ ਪੜ੍ਹਦੇ ਸੀ। ਬਾਕੀ ਉਹਨੇ ਸਾਨੂੰ ਜੇ.ਈ. ਦੇ ਪੂਰੇ ਡਾਊਟ ਕਲੀਅਰ ਕਰਾਏ, ਜੋ ਵੀ ਪੜ੍ਹਾਉਣਾ। ਸਾਡੇ ਟੀਚਰ ਦੀ ਪੂਰੀ ਮਿਹਨਤ ਸੀ ਇਹਦੇ ਵਿੱਚ। ਹੋਸਟਲ ਵਿੱਚ ਪ੍ਰਿੰਸੀਪਲ ਮੈਮ ਦਾ ਵੀ ਸਹਿਯੋਗ ਰਿਹਾ, ਸਾਰੇ ਸਟਾਫ ਦਾ ਬਹੁਤ ਵਧੀਆ ਦਾ, ਸਾਰੇ ਵੈਲ ਕੁਆਲੀਫਾਈਡ ਟੀਚਰ ਸੀ, ਉਹਨੇ ਸਾਨੂੰ ਬਹੁਤ ਵਧੀਆ ਪੜ੍ਹਾਇਆ। ਸਾਡੇ ਉੱਥੇ ਲਾਇਬ੍ਰੇਰੀ ਵੀ ਹੈਗੀ ਹੈ, ਉੱਥੇ ATL lab ਵੀ ਹੈਗਾ ਹੈ। ਉੱਥੇ ਜਾਂਦੇ ਸੀ, ਕਰਦੇ ਸੀ। ਲਾਇਬ੍ਰੇਰੀ 'ਤੇ ਬੁੱਕਸ ਆਪਾਂ ਇਸ਼ੂ ਕਰਾਈਆਂ ਹੋਈਆਂ ਸੀ। ਸਾਨੂੰ ਟੀਚਰਸ ਪੜ੍ਹਾਉਂਦੇ ਹੁੰਦੇ ਸੀ, ਉਹਨੇ ਸਾਡੇ ਡਾਊਟਸ ਕਲੀਅਰ ਵਾਸਤੇ ਐਕਸਟਰਾ ਕਲਾਸਿਸ ਲਈਆਂ, ਬਾਕੀ ਆਪਾਂ ਡਾਊਟ ਆਪਣੇ ਆਪ ਪੁੱਛ ਲੈਂਦੇ ਸੀ। ਅੱਗੇ ਮੈਂ ਇੰਜੀਨੀਅਰ ਬਣਨਾ ਚਾਹੁੰਦਾ, ਇੰਜੀਨੀਅਰ ਰਿਸਰਚ ਵਾਲੀ ਲਾਈਨ 'ਚ ਅੱਗੇ ਜਾਣਾ ਚਾਹੁੰਦਾ ਹਾਂ। ਜੋ ਸਾਨੂੰ ਚਾਹੀਦਾ ਚੀਜ਼ ਉਹ ਮਿਲ ਰਹੀ ਸਰਕਾਰੀ 'ਚ। ਟੀਚਰਸ ਵਧੀਆ ਏ, ਪੜ੍ਹਾਉਂਦੇ ਵਧੀਆ ਏ, ਨਾਲ ਡਾਊਟ ਸਾਰੇ ਕਲੀਅਰ ਕਰ ਦਿੰਦੇ। ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਵਧੀਆ ਕੀਤਾ ਹੈ ਵੀ ਜਿਹੜੇ ਵਧੀਆ ਸਕੂਲ ਖੋਲ੍ਹੇ ਆ, ਮੈਰੀਟੋਰੀਅਸ ਵੀ ਵਧੀਆ ਖੋਲ੍ਹੇ ਹਨ ਸਕੂਲ। ਇਹਨਾਂ 'ਚ ਗਰੀਬ ਬੱਚਿਆਂ ਦਾ ਬਹੁਤ ਫਾਇਦਾ ਹੋ ਰਿਹਾ ਹੈ, ਉਹਨਾਂ ਨੂੰ ਵਧੀਆ ਕੁਆਲਿਟੀ ਦੀ ਐਜੂਕੇਸ਼ਨ ਮਿਲ ਰਹੀ ਹੈ, ਟੀਚਰਸ ਵਧੀਆ ਵੈਲ ਕੁਆਲੀਫਾਈਡ ਮਿਲ ਰਹੇ ਹਨ। ਸਰਕਾਰ ਦਾ ਧੰਨਵਾਦ ਕਰਦਾ ਮੈਂ ਇਹਦੇ ਵਿੱਚ।